ਬੱਲੇ ਬੱਲੇ ਵੀ ਕਾਗਜ਼ਾਂ ਦੇ ਵੀਰ ਵਿਕਦੇ, ਕਿਤੇ ਲੈ ਨਾ ਲਈ ਅਣਜਾਣੇ, ਕਾਗਜ਼ਾਂ ਦੇ ਵੀਰ ਵਿਕਦੇ। ਬੱਲੇ ਬੱਲੇ ਦਾਣੇ ਪਾ ਕੇ ਗੰਢੇ ਲੈ ਲਵਾਂ, ਕਿੱਥੋਂ ਲੈ ਲਾਂ ਅਮਾਂ ਦੇ ਜਾਏ, ਦਾਣੇ ਪਾ ਕੇ ਗੰਢੇ ਲੈ ਲਵਾਂ। ਬੱਲੇ ਬੱਲੇ ਵੀ ਬੂਹਾ ਮੇਰਾ ਕਾਗਜ਼ਾਂ ਦਾ, ਕਿਤੋਂ ਲੰਘ ਵੇ ਸਰਵਣਾ ਵੀਰਾ, ਬੂਹਾ ਮੇਰਾ ਕਾਗਜ਼ਾਂ ਦਾ। ਬੱਲੇ ਬੱਲੇ ਨੀ ਓ ਵੀਰ ਮੇਰਾ ਕੁੜੀਓ, ਜਿਹੜਾ ਮੋਰਲੀ ਗੱਡੀ ਦਾ ਬਾਬੂ, ਨੀ ਉਹ ਵੀਰ ਮੇਰਾ ਕੁੜੀਓ। ਬੱਲੇ ਬੱਲੇ ਨੀ ਉਹ ਵੀਰ ਮੇਰਾ ਕੁੜੀਓ, ਕੰਨੀ ਨੱਤੀਆਂ ਸ਼ਰਬਤੀ ਅੱਖੀਆਂ, ਨੀ ਉਹ ਵੀਰ ਮੇਰਾ ਕੁੜੀਓ। ਬੱਲੇ ਬੱਲੇ ਨੀ ਵੀਰ ਮੇਰਾ ਸੱਤ ਜੁਗੀਆ, ਪਾਬੋ ਚੰਦਰੀ ਵਾੜ ਦਾ ਛਾਪਾ, ਨੀ ਵੀਰ ਮੇਰਾ ਸੱਤ ਜੁਗੀਆ। ਬੱਲੇ ਬੱਲੇ ਵੀ ਭੈਣਾਂ ਨਾਲੋਂ ਵੀਰ ਵਿਛੜੇ, ਜਦੋਂ ਚੰਦਰੇ ਘਰਾਂ ਦੀਆਂ ਆਈਆਂ, ਨੀ ਭੈਣਾਂ ਨਾਲੋਂ ਵੀਰ ਵਿਛੜੇ। ਬੱਲੇ ਬੱਲੇ ਨੀ ਟੁੱਟ ਜਾਵੇਂ ਰੇਲ ਗੱਡੀਏ, ਭੈਣ ਭਾਈਆਂ ਦਾ ਵਿਛੋੜਾ ਪਾਇਆ, ਨੀ ਟੁੱਟ ਜਾਵੇਂ ਰੇਲ ਗੱਡੀਏ। ਬੱਲੇ ਬੱਲੇ ਨੀ ਹੱਟੀਆਂ ਤੋਂ ਖੰਡ ਮੁੱਕ ਗਈ, ਜਦੋਂ ਮੇਰਾ ਵੀਰ ਪ੍ਰਾਹੁਣਾ ਆਇਆ, ਹੱਟੀਆਂ ਤੋਂ ਖੰਡ ਮੁੱਕ ਗਈ। ਬੱਲੇ ਬੱਲੇ ਵੀ ਖੰਡਾਂ ਦੀਆਂ ਆਉਣ ਬੋਰੀਆਂ, ਜਦੋਂ ਸੱਸ ਦਾ ਭਤੀਜਾ ਆਇਆ, ਖੰਡਾਂ ਦੀਆਂ ਆਉਣ ਬੋਰੀਆਂ। ਬੱਲੇ ਬੱਲੇ ਕੋਠੇ ਕੋਠੇ ਆ ਜਾ ਵੀਰ ਨਾ, ਮੂਹਰੇ ਬੈਠੀ ਇੱਕ ਪੱਤੀ ਸੱਸ ਮੇਰੀ, ਕੋਠੇ ਕੋਠੇ ਆ ਜਾ ਵੀਰ ਨਾ। ਬੱਲੇ ਬੱਲੇ ਨੀ ਕੋਠੇ ਕੋਠੇ ਚੋਰ ਆਉਂਦੇ, ਗਲੀਓਂ ਆਉਣਗੇ ਭੈਣ ਦੇ ਵੀਰੇ, ਨੀ ਕੋਠੇ ਕੋਠੇ ਚੋਰ ਆਉਂਦੇ। ਬੱਲੇ ਬੱਲੇ ਪੀੜੇ ਉੱਤੇ ਬਹਿ ਜਾ ਵੀਰ ਨਾ, ਤੈਨੂੰ ਦਿਲ ਦਾ ਹਾਲ ਸੁਣਾਵਾਂ, ਵੀ ਪੀੜੇ ਉੱਤੇ ਬਹਿ ਜਾ ਵੀਰ ਨਾ।